ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹੋਏ ਆ, ਕਹਿੰਦੇ ਵੀ ਧਾਲੀਵਾਲ ਡੈਰੀ ਫਾਰਮ ਤੇ ਬਾਈ ਗੁਰਪ੍ਰੀਤ ਕੋਲੇ ਪਹੁੰਚੇ ਹੋਏ ਆ। ਗਾਵਾਂ ਦਿਖਾਵਾਂਗੇ ਤਿੰਨ ਤਾਜ਼ੀਆਂ ਸੂਈਆਂ ਤੇ ਇੱਕ ਖੀਰੀ ਬੱਛੀ ਦਿਖਾਵਾਂਗੇ ਫਾਰਮ ਵਾਲੀ, ਰਿਕਾਰਡ ਜਿਹਦੇ ਵੱਡੇ ਨੇ, ਤੇ ਜਿਹੜੀਆਂ ਤਿੰਨੇ ਸੂਈਆਂ ਨੇ ਤਿੰਨਾਂ ਨਾਲ ਹੀ ਸੱਜਣੋ ਬੱਛੀਆਂ ਨੇ। ਤੇ ਬਾਕੀ ਧਾਰਾਂ ਵੀ ਵੀਡੀਓ 'ਚ ਹੀ ਮਾਰ ਕੇ ਦਿਖਾ ਦਾਂਗੇ ਤੇ ਡਿਟੇਲ ਸਾਰੀ ਬਾਈ ਨੂੰ ਪੁੱਛਾਂਗੇ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ। ਆ ਜਾ ਗੁਰਪ੍ਰੀਤ ਫਿਰ, ਹੋਰ ਕਿਵੇਂ ਆ?
ਕੀ ਹਾਲ ਆ ਬਾਈ?
ਚੜ੍ਹਦੀ ਕਲਾ, ਓਕੇ ਦੀ ਰਿਪੋਰਟ ਆ ਕੰਮ, ਹੁਣ ਤਾਂ ਘੰਟੇ ਚੱਲਦਾ ਕੰਮ ਹਨਾ।
ਚੜ੍ਹਦੀ ਕਲਾ ਜਮਾਂ ਜੀ, ਜਮਾਂ ਜਮਾਂ ਜੀ ਓਕੇ। ਹੋਰ ਵਧੀਆ ਚੱਲਦਾ ਜੀ।
ਹਾਂ, ਬਾਹਰ ਬੂਰ ਵੀ ਬਾਈ ਹੋਰੀ ਮਾਲ ਤਕਰੀਬਨ ਪਤੀਆ ਸੱਜਣਾ ਨੂੰ ਸਾਰੇ ਕਿਤੇ ਪਹੁੰਚ ਕਰ ਦਿੰਦੇ ਨੇ। ਤੇ ਸ਼ੁਰੂ ਉਧਰੋਂ ਕਰ ਲਈਏ ਸਾਹੀਵਾਲ ਤੋਂ।
ਹਾਂਜੀ ਹਾਂਜੀ, ਸਾਹੀਵਾਲ ਤੋਂ ਕਰ ਲੈਣਾ ਜੀ।
ਆ ਗਰੀ ਸਾਹੀਵਾਲ ਤੇ ਲਿਆ ਕੈਮਰਾ, ਉਹ ਤੇ ਮਾਰਦੇ ਕੈਮਰਾ, ਪਹਿਲਾਂ ਥਣ ਲੇਵੇ ਦੀ ਮਾਰਦੇ, ਉਹ ਸੈੱਟ ਵੀ ਵਾਲੀ ਖੜੀ ਆ। ਇਹਦਾ ਸੂਆ ਕਿਹੜਾ ਗੁਰਪ੍ਰੀਤ?
ਦੂਜਾ ਸੂਆ ਜੀ, ਮਗਰ ਬੱਸੀ ਦਿੱਤੀ ਆ ਇਹਨੇ ਜੀ, ਬੱਸੀ ਜਰਸੀ ਦੀ ਆ ਜੀ।
ਨਾਲ ਬੱਛੀ ਆ ਤੇ ਬੱਛੀ ਆ ਗਈ ਸੱਜਣੋਂ ਜਰਸੀ ਚ, ਬੱਛੀ ਤੇ ਵੀ ਮਾਰਦੇ ਗੈਰੀ ਓਏ। ਬੱਛੀਆਂ ਤਿੰਨਾਂ ਨਾਲ ਹੀ ਨੇ ਅੱਜ, ਕਿਉਂਕਿ ਜਿਹੜੇ ਸੱਜਣ ਸ਼ੌਕੀਨ ਹੁੰਦੇ ਨੇ ਨਾ ਵੀ ਆਪਾਂ ਨੂੰ ਬੱਛੀ ਚਾਹੀਦੀ ਆ, ਜਰਸੀ ਦੀ ਬੱਛੀ ਆ ਪਿਓਰ ਤੇ ਆਪ ਸਾਹੀਵਾਲ ਦੀ ਆ, ਦੋ ਹੀ ਸ਼ੌਂਕ ਪੂਰੇ ਹੋ ਜਾਣਗੇ ਤੁਹਾਡੇ, ਨਾਲੇ ਬੱਛੀ ਵਾਲਾ ਵੀ ਹੋ ਜਾਊਗਾ ਤੇ ਜਰਸੀ ਬੱਛੀ ਵਾਲਾ ਵੀ ਹੋ ਜਾਊਗਾ ਤੇ ਸਾਹੀਵਾਲ ਵਾਲਾ ਵੀ ਹੋ ਜਾਊਗਾ।
ਹਾਂ ਬਾਲੀ ਆਪ ਵੀ ਬੱਸੀ ਆ ਜੀ, ਬਾਲੀ ਚੰਗੀ ਆ ਜੀ। ਦੇਖੋ ਥਣ ਥੁਣ ਬਾਲਾ ਚੰਗਾ ਜੀ।
ਸੂਆ ਕਿਹੜਾ ਦੱਸਿਆ ਗੁਰਪ੍ਰੀਤ ਦਾ?
ਦੂਜਾ ਸੂਆ ਰੇ ਇਹਦੇ ਨਾਲ,
ਤੋਰੀ ਬਾਈ ਖੋਲ ਕੇ। ਦੂਜਾ ਸੂਆ, ਸੂਈ ਕਹਿ ਦਿੰਦੀ ਆ।
ਅੱਜ ਹੀ ਸੂਈ ਆ ਇਹ ਤਾਂ ਜੀ, ਉਹ ਕੱਲ ਕੱਲ ਦੀਆਂ ਸੂਈਆਂ।
ਠੀਕ ਆ, ਜੇਰ ਜੱਪਾ ਡੰਨ, ਜੇਰ ਜੱਪੇ ਵਾਲਾ ਸਿਸਟਮ ਇਹਦਾ ਡੰਨ ਆ।
ਹਾਂਜੀ,
ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਸਾਹੀਵਾਲ ਦਾ ਦੁੱਧ ਆ ਜਿਹੜਾ, ਦੁੱਧ ਸੱਜਣੋਂ ਫਾਇਦੇਮੰਦ ਹੀ ਹੁੰਦਾ। ਜਿਵੇਂ ਆਪਾਂ ਲਾ ਲਈਏ ਵੀ ਛੋਟੇ ਬੱਚੇ, ਹਾਂ ਛੋਟੇ ਬੱਚਿਆਂ ਨੂੰ ਵੀ ਪਿਆਉਣਾ ਆਪਾਂ ਨੇ, ਜਿਵੇਂ ਗੋਡਿਆਂ ਤੋਂ ਲਾ ਲਈਏ, ਕਾਲੇ ਪੀਲੀਏ ਤੋਂ ਲਾ ਲਈਏ, ਕਹਿੰਦੇ ਵੀ ਕਈ ਰੋਗਾਂ ਵਾਸਤੇ ਦਾ ਦੁੱਧ ਆ ਜਿਹੜਾ ਲਾਹੇਵੰਦ ਮੰਨਿਆ ਗਿਆ ਗੁਰਪ੍ਰੀਤ, ਹਨਾ।
ਬਾਲਾ ਬਾਲੀ ਫੈਟ ਵਾਲਾ ਦੁੱਧ ਆਊ ਜੀ ਇਹਨਾਂ ਦਾ, ਬਾਲਾ ਚੰਗਾ ਜੀ। ਹਾਂਜੀ ਹਾਂਜੀ, ਚਵਾਈ ਦੀ ਇੱਕ ਨੰਬਰ, ਪਤਾਰਾ ਮਾਰ ਕੇ ਦਿਖਾ ਦਿੰਦੇ ਆ ਜੀ।
ਚਬਾਈ ਦੀ ਕਿਵੇਂ ਆ? ਠੀਕ ਆ ਗੱਲ। ਇੱਕ ਗੱਲ ਹੋਰ ਦੱਸਦਾ ਨਾ, ਕੱਦ ਹੈਗਾ ਦਰਮਿਆਨਾ, ਪਰ ਜਿਹੜੀ ਆਰਡਰ ਕੁਆਲਿਟੀ ਆ ਉਹ ਬਾਕਮਾਲ ਆ ਗਈ।
ਜਰ ਜਰਸੀਆਂ ਜਿੱਡਾ ਕੱਦ ਆ ਜੀ, ਵੱਡੀ ਜਰਸੀ ਜਿੱਡਾ, ਪੰਜਾਬ ਵਾਲੀ ਜਿੱਡਾ।
ਸਾਈਜ਼ ਬਹੁਤ ਸੋਹਣਾ, ਹਾਂਜੀ ਸਾਈਜ਼ ਬਹੁਤ ਸੋਹਣਾ ਆ ਗਿਆ। ਤੇ ਚਾਰੇ ਥਣਾਂ ਦਾ ਜਿਹੜਾ ਸਾਈਜ਼ ਆ, ਸਾਈਜ਼ ਵੀ ਇੱਕੋ ਜਿਹਾ, ਤੇ ਚਬਾਈ ਵਾਲਾ ਤੁਹਾਡਾ ਕੰਮ ਉਹ ਵੀ ਆਪਾਂ ਨਿਬੇੜ ਦਿੰਦੇ ਆ। ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਾਂਗੇ। ਤੇ ਆਰਡਰ ਆ ਗਿਆ ਚੜਾਈ ਵਾਲਾ, ਜਿਵੇਂ ਆਪਾਂ ਕਹਿ ਸਕਦੇ ਆ ਵੀ ਜਿੰਨੀ ਇਹਦੀ ਆਪਦੀ ਚੜਾਈ ਆ ਓਨੀ ਚੜਾਈ ਵਾਲਾ ਇਹਦੇ ਆਰਡਰ ਲੱਗਿਆ ਆਰਡਰ ਦਾ।
ਹਾਂਜੀ, ਇਹ ਸੁਬਾਹ ਸੂਈ ਆ ਜੀ, ਆਪਾਂ ਲੇਟ ਹੋ ਗਏ, ਬੋਲਾ ਕੱਢਿਆ ਵੀ ਆ ਇਹਦਾ ਪੰਜ ਛੇ ਕਿਲੋ।
ਠੀਕ ਆ ਗੱਲ। ਉਰਲੇ ਬੰਨਿਓ ਦਿਖਾ ਦੇ ਗਰੀ, ਇੱਥੋਂ ਦਿਖਾ ਦੇ ਵਿਊ ਕਰਕੇ, ਥਣ ਦਾ ਸਾਈਜ਼ ਪਤਾ ਲੱਗ ਜੂ। ਤੇ ਨਾਲੇ ਦਿਖਾ ਦੇ ਅਗਲੇ ਬੰਨਿਓ ਆਰਡਰ ਕੁਆਲਿਟੀ। ਲੈ ਬੱਚਾ ਲਾ ਕੇ ਧਾਰਾ ਮਾਰ ਦੇ ਜੁਬਰਾ।
ਲੈ ਤੂੰ ਇਹਦੀਆਂ ਬੱਚਾ ਲਾਇਆ ਭਾਈ ਦੀ ਡਿਟੇਲ ਦੱਸ ਦਿੰਦੇ ਆ।
ਐਤਨੇ ਦੋ ਨੰਬਰ ਵਾਲੀ ਦੀ ਦੱਸ ਦਿੰਦੇ ਆ ਡਿਟੇਲ, ਇਹਦੀਆਂ ਬੱਚਾ ਲਾ ਕੇ ਧਾਰਾਂ ਤੁਹਾਨੂੰ ਦਿਖਾ ਦਾਂਗੇ ਮਾਰ ਕੇ। ਤੇ ਹੁਣ ਮਾਰਦੇ ਦੋ ਨੰਬਰ ਵਾਲੀ ਬੱਚੀ ਤੇ, ਪਹਿਲਾਂ ਇਹਦੀ ਬੱਚੀ ਦੀ ਮਾਰ ਦੇ ਗਰੀ ਓਏ।
ਬਾਹਲੀ ਚੰਗੀ ਆ ਜੀ।
ਹਾਂ ਬੱਚੀ ਦਿਖਾ ਦੇ ਇਹਦੀ ਨਾਲ, ਕੁਆਲਿਟੀ ਕਬੂਲਟੀ ਐਨ ਆ ਗਈ, ਗੁਲਾਬੀ ਨੋਜ਼ ਦੇ ਵਿੱਚ ਹੀ ਆ ਗਈ, ਕਿਸੇ ਚੰਗੇ imported semen ਦੀ ਬੱਚੀ ਆ ਨਾਲ ਆਪ।
ਹੂੰ ਹਾਂਜੀ, ਬੈਟ ਦੀ ਮੰਗ ਬਹੁਤ ਆ GuRi.
ਇਹਦਾ ਇਹਦਾ ਸੂਆ ਕਿਹੜਾ ਜੀ?
ਇਹ ਬਈ ਦੂਜਾ ਰੇ ਇਹਦੇ ਨਾਲ ਜਮਾ।
ਆ ਵਾਈਟ ਕਲਰ ਰੇਅਰ ਜਿਹਾ ਮਿਲਦਾ ਹਨਾ ਥੋੜਾ ਜਿਹਾ, ਡੱਬਾਂ 'ਚ ਵੱਧ ਮਿਲ ਜਾਂਦੇ ਨੇ ਪਰ ਵਾਈਟ ਥੋੜੀਆਂ ਜਿਹੀਆਂ ਘੱਟ ਮਿਲਦੀਆਂ ਨੇ।
ਹਾਂ, ਪਸੰਦ ਬਹੁਤ ਕਰਦੇ ਆ ਵਿੱਚ ਗਾਹਕ।
ਦੂਜਾ ਸੂਆ, ਸੂਈ ਕਦੋਂ ਆ ਬਾਈ?
ਇਹ ਕੱਲ ਦੀ ਸੂਈ ਵੀ ਆਪਾਂ ਲੈ ਕੇ ਆਏ ਆ ਜੀ ਇਹ ਤਾਂ ਅੱਜ।
ਠੀਕ ਆ ਗੱਲ।
ਹਾਂ ਹਾਂਜੀ
ਇਹ ਅੱਜ ਲੈ ਕੇ ਆਏ ਆਪਾਂ, ਕੱਲ ਦੀ ਸੂਈ ਆ, ਜੇਰ ਜੂਰੇ ਦੀ ਡੰਨ ਆ।
ਹਾਂ, ਜ਼ਰੂਰ ਜ਼ਰੂਰ ਡਨ ਆ ਜੀ।
ਇਹਦਾ ਰਿਕਾਰਡ ਕੀ ਆ ਦੁੱਧ ਦਾ?
ਇਹਨੇ ਇੱਕੀ ਬਾਈ ਕਿਲੋ ਦੁੱਧ ਦਿੱਤਾ ਜੀ।
ਪਹਿਲਣ ਨੇ।
ਹਾਂਜੀ,
ਹਾਂ ਹੁਣ ਲੈ ਤੋਰ ਦੇ ਬਾਈ ਖੋਲ ਕੇ ਇੱਕ ਵਾਰੀ।
ਤੋਰ ਦਿੰਦੇ ਜੀ, ਉੱਧਰ ਮਾਰ ਲਈਏ ਧਾਰਾਂ ਮਾੜੀਆਂ ਜਿਹੀਆਂ।
ਆ ਤੋਰ ਕੇ ਤੁਹਾਨੂੰ ਬਾਅਦ ਚੋਂ ਦਿਖਾ ਦੇਣਾ, ਪਹਿਲਾਂ ਇੱਧਰਲੇ ਬੰਨੇ ਕਰਦੀ ਹੈ ਸਿਸਟਮ ਤੁਹਾਡਾ ਡੰਨ ਲਾ ਕਰਦੇ ਬੱਚਾ ਬੰਨੇ, ਧਾਰਾਂ ਦਿਖਾ ਦੇ ਮਾਰ ਕੇ।
ਧਾਰਾਂ ਧੂਰਾਂ ਦੀਆਂ ਦਾ ਇੱਕ ਨੰਬਰ ਆ ਜੀ।
ਬਾਕੀ ਇਹਦੇ ਥਣ ਦਾ ਸਾਈਜ਼ ਇਹ ਦੱਸਦਾ ਵੀ ਚਬਾਈ ਦੀ ਹੋਊਗੀ, ਮੱਝਾਂ ਨਾਲ ਦੀ ਹੈ ਸੌ ਦੀ ਸੌ। ਇੱਥੋਂ ਦਿਖਾ ਦੀ ਗੈਰੀ ਵਿਊ ਕਰਕੇ ਸਮਾਰ ਕੇ। ਆ ਮਾਰ ਦੇ ਧਾਰਾਂ ਬਾਈ। ਚਬਾਈ ਆ ਗਈ ਫੋਕੀ ਜਮਾ, ਪਿਛਲਿਆਂ ਚੋਂ ਵੀ ਮਾਰ ਦੇ ਬਾਈ।
ਮੱਝ ਹੀ ਆ ਇੱਕ ਤਰ੍ਹਾਂ ਦੀ।
ਚਬਾਈ ਦੀ ਹੈਗੀ ਆ ਸੱਜਣੋ ਸੌ ਦੀ ਸੌ, ਗਾਂ ਵਾਲਿਆਂ ਚੋਂ ਵੀ ਦਿਖਾਤੀਆਂ ਮਾਰ ਕੇ ਆਪਾਂ ਨੇ ਤੁਹਾਨੂੰ, ਪਿਛਲੇ ਥਣਾਂ ਚੋਂ ਵੀ ਦਿਖਾਤੀਆਂ। ਬਸ ਬਾਈ ਛੱਡ ਦੇ। ਚਵਾਈ ਆ ਗਈ ਸੌ ਦੀ ਸੌ, ਬਾਕੀ ਆ ਗਈ ਸਾਹੀਵਾਲ, ਸ਼ੌਂਕ ਤੁਹਾਡੇ ਸਾਰੀ ਪੂਰੇ ਕਰ ਦੂਗੀ, ਨਾਲ ਫੀਮੇਲ ਕਾਫਾ।
ਬੰਨ ਦੇ ਬੱਚਾ।
ਤੇ ਹੁਣ ਆ ਤੋੜ ਕੇ ਦਿਖਾ ਦੇ ਦੋ ਨੰਬਰ ਵਾਲੀ।
ਆਹ ਖੋਲ।
ਇਹਦਾ ਸੂਆ ਬਾਈ ਕਹਿੰਦਾ ਆ ਗਿਆ ਦੂਜਾ ਤੇ ਕੱਲ ਦੀ ਸੂਈ ਹੋਈ ਆ।
ਬਰੀਡ ਬਰੂਡ ਬਹੁਤ ਆ ਜੀ ਇਹਦੀ GuRi.
ਕੱਦ ਕਾਠ ਚ ਚੰਗੀ ਆ ਗਈ ਤੇ ਲੈਂਥ ਵੀ ਬਹੁਤ ਆ, ਲੰਬਾਈ ਵੀ ਪੂਰੀ ਆ ਗਈ ਇਹਦੀ।
ਹਾਂ
ਤੋੜ ਦੇ ਬਾਈ ਇਹਨੂੰ।
ਹਾਂ,
ਇਹ ਚਬਾਈ ਦੀ ਕਿਵੇਂ ਬਾਈ?
ਇਹ ਵੀ ਸੌ ਦੀ ਸੌ ਨੰਬਰ ਆ ਜੀ।
ਇਹਦਾ ਊਂ ਵੀ ਠੰਡੀਆਂ ਜ਼ਿਆਦੇ ਹੁੰਦੀਆਂ ਨਾ।
ਜਮਾਂ ਠੰਡੀ ਆ ਜੀ, ਦੋਹਾਂ ਪਾਸੇ ਬਹਿ ਕੇ ਚੋਲੇ ਬਹਿ ਕੇ।
ਠੀਕ ਆ ਗੱਲ, ਕਮਾਲ ਆ ਬਾਈ ਇੱਥੋਂ।
ਬੌਲੇ ਬੂਲੇ ਕੱਢੇ ਹੋਇਆ ਜੀ, ਹੁਣ ਖਾਲੀ ਲੱਗਦੀਆਂ ਨਾ, ਬੌਲਿਆਂ ਤੋਂ ਖਾਲੀ ਨੇ।
ਠੀਕ ਆ ਜੀ। ਆ ਬੋਲੇ ਬਾਈ ਕਹਿੰਦਾ ਇਹਨਾਂ ਦੇ ਕੱਢੇ ਹੋਏ ਆ, ਕਿਉਂਕਿ ਜ਼ਿਆਦਾ ਟਾਈਮ ਆਪਾਂ ਪੂਰਾ ਬੋਲਾ ਜੇ ਗੱਲ ਕਰ ਲਈਏ ਰੋਕ ਨਹੀਂ ਸਕਦੇ, ਕਿਉਂਕਿ ਸੂਈ ਕੱਲ ਦੀ ਹੋਈ ਆ। ਉਸ ਹਿਸਾਬ ਨਾਲ ਇਹ ਖਾਲੀ ਕਾਹ ਦਿਨ ਤੱਕ ਹੋ ਜਾਂਦੀ ਦੂਜਾ ਸੂਆ ਜਿਵੇਂ ਜਾ ਕੇ ਬਾਈ।
ਤੀਜੇ ਕਡੰਗ ਕਰ ਦਿੰਦੇ ਆ ਜੀ।
ਠੀਕ ਆ ਗੱਲ, ਵੀ ਜ਼ਿਆਦਾ ਡੰਗ ਨਹੀਂ ਰੱਖਣਾ ਚਾਹੀਦਾ।
ਹਾਂ,
ਤੇ ਇੱਥੋਂ ਥਣ ਦਾ ਸਾਈਜ਼ ਦਿਖਾ ਦੀ ਗਾਰੀ, ਤੇ ਉਰਲੇ ਬੰਨਿਓ ਅਗਲੇ ਬੰਨਿਓ ਇਹਦਾ ਆਰਡਰ ਵੀ ਦਿਖਾ ਦੀ ਲਾ ਦੇ।
ਇਹਦੇ ਵੀ ਲਾ ਦੇ ਬੱਚਾ ਭਾਈ।
ਤੇ ਨਾਲ ਇਹਦੇ ਆ ਗਈ ਸੱਜਣੋ ਬੱਛੀ, ਪ੍ਰਿੰਟ ਇਹ ਬੱਛੀ ਦਾ ਵੀ ਬਹੁਤ ਸੋਹਣਾ ਆ ਗਿਆ, ਬਾਕਮਾਲ ਹੀ ਆ ਗਿਆ।
ਬੱਸੀ ਦੇ ਮਾਰਦੀ ਦੁਬਾਰੇ ਕੈਮਰਾ, ਬੱਸੀ ਬਹੁਤ ਚੰਗੀ ਆ।
ਇਹ ਬੱਛੀ ਕੇਰਾਂ ਹੋਰ ਦਿਖਾ ਦੇ ਗੈਰੀ ਵੇ ਨੇੜੇ ਲਾ ਕੇ, ਕਿਉਂਕਿ ਬੱਛੀਆਂ ਤਿੰਨਾਂ ਨਾਲ ਹੀ ਤਕਰੀਬਨ ਚੰਗੀਆਂ ਨੇ, ਚੰਗੀ ਕੁਆਲਿਟੀ ਦੀਆਂ ਨੇ। ਪਰਾਂ ਦੀ ਲੈ ਜਾ, ਉਰਲੇ ਬੰਨੇ ਦੀ ਨਾ ਪਾ। ਤੇ ਧਾਰਾਂ ਬਾਈ ਆਪਾਂ ਲਾ ਕੇ ਬੱਚਾ ਇਹਦੀਆਂ ਵੀ ਤੁਹਾਨੂੰ ਦਿਖਾ ਦਨੇ ਮਾਰ ਕੇ। ਤੇ ਧਾਰਾਂ ਤੁਹਾਨੂੰ ਸੱਜਣੋਂ ਮਾਰ ਕੇ ਆਪਾਂ ਦਿਖਾ ਦਨੇ, ਹਰੇਕ ਪੱਖ ਤੋਂ ਤਸੱਲੀ ਤੁਹਾਡੀ ਮੈਂ ਕਰਾ ਦੂੰਗਾ। ਤੇ ਅਗਲੇ ਥਣਾਂ ਚੋਂ ਵੀ ਮਾਰ ਦੇ ਬਾਈ। ਚਵਾਈ ਹੈਗੀ ਆ ਫੋਕੀ ਜਮਾ ਸੌ ਦੀ ਸੌ ਆ ਗਈ। ਸੂਆ ਦੂਜਾ ਤੇ ਨਾਲ ਇਹਦੇ ਆ ਗਈ ਬੱਛੀ। ਬਾਹ ਛੱਡ ਦੇ ਬਾਈ। ਤੇ ਹੁਣ ਮਾਰਦੇ ਗੈਰੀ ਇੱਧਰਲੇ ਬੰਨੇ।
ਥਣ ਦਿਖਾ ਦੇ, ਗੁਲਾਬੀ ਗੁਲਾਬੀ ਥਣ ਨੇ।
ਆ ਥਣ ਦਾ ਥਣ ਦਾ ਸਾਈਜ਼ ਦਿਖਾ ਦੀ ਇੱਕ ਵਾਰੀ, ਉਹ ਨਿਆਣਾ ਬਾਈ ਨੇ ਕਰਤਾ, ਨੇੜੇ ਲਾ ਕੇ ਦਿਖਾ ਦੀ ਮਾਰ ਕੇ। ਥਣ ਦਾ ਸਾਈਜ਼ ਬਹੁਤ ਸੋਹਣਾ ਤੇ ਪਸਮਾ ਤੁਹਾਨੂੰ ਪਤਾ ਆ ਵੀ ਪਸਮਾ ਸੌ ਦਾ ਸੌ ਆ ਜਮਾ, ਇੱਟ ਵਾਂਗੂ ਐਨ ਖੜੇ ਨੇ ਗਰਨਿਆ ਜਾਊ। ਤੇ ਹੁਣ ਮਾਰਦੇ ਆ ਬੱਛੀ ਤੇ ਕੈਮਰਾ। ਇਹ ਵੀ ਸੂਈ ਹੋਈ ਆ ਬਾਈ, ਇਹਦੇ ਨਾਲ ਕੀ ਆ?
ਇਹ ਵੀ ਤਾਜ਼ੀ ਸੂਈ ਆ ਜੀ ਕੱਲ ਸੁਬਾਹ ਦੀ। ਇਹਦੇ ਮਗਰ ਵੀ ਬੱਸੀ ਆ ਜੀ।
ਇਹਦੇ ਨਾਲ ਵੀ ਬੱਛੀ ਆ ਗਈ ਆ। ਇਹਦੀ ਇਹਦੀ ਬੱਛੀ ਤੇ ਵੀ ਮਾਰਦੇ ਗੈਰੀ ਕੈਮਰਾ ਓਏ।
ਬੱਸੀ ਬਹੁਤ ਪਿਆਰੀ ਆ ਜੀ।
ਨਾਲ ਸੱਜਣੋ ਇਹਦੇ ਵੀ ਬੱਛੀ ਆ, ਬੱਛੀ ਇਹਦੇ ਨਾਲ ਵੀ ਜਮਾ ਐਨ ਆ ਗਈ, ਜਿਵੇਂ ਆਪਾਂ ਕਹਿ ਦਈਏ ਵੀ ਟੌਪ ਕਲਾਸ ਹੀ ਆ ਪ੍ਰਿੰਟ ਪ੍ਰਿੰਟ ਪੱਖੋਂ।
ਹਾਂਜੀ, ਇਹ ਬਹੁਤ ਚੰਗੇ ਫਾਰਮ ਚੋਂ ਲਈ ਆ GuRi.
ਠੀਕ ਆ ਜੀ, ਤੋੜ ਦੇ ਬਾਈ ਖੋਲ ਕੇ।
ਆਪਾਂ ਪੱਚੀ ਛੱਬੀ ਕਿਲੋ ਦੁੱਧ ਕਹਿ ਕੇ ਦੇਵਾਂਗੇ, ਪਰ ਤੀਹ ਤੋਂ ਪਲੱਸ ਚੱਲੀ ਗਈ ਆ।
ਸੂਆ ਕਿਹੜਾ ਇਹਦਾ?
ਸੂਆ ਦੂਜਾ ਇਹਦੇ ਨਾਲ।
ਤੋਰੀ ਬਾਈ ਖੋਲ ਕੇ ਇਹਨੂੰ। ਸੂਆ ਆ ਗਿਆ ਓਰੀਜਨਲ ਦੂਜਾ, ਤੇ ਗਰਮੀ ਸਰਦੀ ਵੀ ਚੱਲਣ ਵਾਲੀ ਆਈਟਮ ਆ ਗਈ ਇਹ।
ਹਾਂਜੀ ਹਾਂਜੀ ਹਾਂਜੀ, ਮੂੰਹ ਬੱਸੀ ਆਪ ਹੀ ਬੱਸੀ ਆ, ਮੂੰਹ ਦੇਖ ਲਓ ਜੀ, ਫੇਸ ਕੁਆਲਿਟੀ ਬਹੁਤ ਚੰਗੀ ਆ ਇਹਦੀ।
ਹਾਂ, ਤੇ ਆਰਡਰ ਇਹਦਾ ਆ ਗਿਆ ਬਾਈ ਜਮਾ, ਆਪਾਂ ਜਿਵੇਂ ਕਹਿ ਦਿੰਦੇ ਬਾਹਰ ਵਾਲੀਆਂ ਗਾਵਾਂ ਦਾ ਹੁੰਦਾ, ਠੋਸ ਆ ਗਿਆ ਜਮਾ ਠੋਕਵਾਂ।
ਹਾਂ, ਠੋਸ ਆ ਗਿਆ।
ਤੇ ਥਣ ਦਾ ਸਾਈਜ਼ ਇਹਦਾ ਵੀ ਬੜਾ ਜ਼ਬਰਦਸਤ ਆ, ਚਾਰੇ ਥਣਾਂ ਦਾ ਸਾਈਜ਼ ਇੱਕੋ ਜਿਹਾ। ਤੇ ਬਾਕੀ ਤੋਰੇ ਪੱਖੋਂ ਗੱਲਬਾਤ ਕਰ ਲਈਏ।
ਬੱਸੀ ਆ, ਮੂੰਹ ਦਿਖਾ ਦੀ।
ਇੱਥੇ ਖੜਾ ਲਾ ਮਾੜਾ ਜਾ, ਇੱਥੋਂ ਫੇਸ ਕੁਆਲਿਟੀ ਤੇ ਮਾਰ ਦੀ ਗਰੀ ਕੈਮਰਾ, ਇੱਥੋਂ ਕਰਾ ਦੇ ਤਸੱਲੀ ਦੇਖਣ ਵਾਲੇ ਸੱਜਣਾ ਦੀ। ਲਿਆ ਬਾਈ, ਤੇ ਅਗਲੇ ਬੰਨੇ ਵੀ ਦਿਖਾ ਦੀ ਆਰਡਰ, ਤੇ ਪਛਾਣ ਵਾਲੇ ਬੰਨੇ ਵੀ ਦਿਖਾ ਦੀ, ਹਰੇਕ ਪੱਖ ਤੋਂ ਤਸੱਲੀ ਕਰਾ ਦੀ ਆਪਣੇ ਜਿਹੜੇ ਦੇਖਣ ਵਾਲੇ ਸੱਜਣ ਨੇ, ਮੁਸ਼ਕਲ ਨਾ ਉਹਨਾਂ ਨੂੰ ਆਵੇ ਕਿਸੇ ਵੀ ਪੱਖ ਤੋਂ। ਜੇ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਆ,
ਜਮਾ ਐ ਪਿਆ ਏ ਅੱਡਰ ਜਮਾ ਖੁੱਚਾਂ ਤੋਂ ਤਾਹਾਂ ਜੀ, ਐ ਨਹੀਂ ਹੈਗਾ ਟੁੱਟਮਾ ਟੱਟਮਾ।
ਗੱਲਬਾਤ ਬਾਈ ਨਾਲ ਆਨਲਾਈਨ ਵੀ ਕਰ ਲਿਓ। ਤੇ ਲੈਗ ਸਕੋਰ ਦੀ ਵੀ ਬੱਚੀ ਫੁੱਲ ਮਜ਼ਬੂਤ ਆ ਗਈ। ਤੇ ਇੱਥੋਂ ਇੱਥੋਂ ਦਿਖਾ ਦੀ ਇੱਕ ਵਾਰੀ, ਇੱਥੋਂ ਦਿਖਾ ਦੇ ਆਰਡਰ ਕੁਆਲਿਟੀ।
ਖਾਣ ਪੀਣ ਨੂੰ ਬਹੁਤ ਚਾਰੂ ਆ ਜੀ।
ਆਰਡਰ ਐਨ ਆ ਗਿਆ, ਜਿਵੇਂ ਆਪਾਂ ਕਹਿ ਲਈਏ ਵੀ ਠੋਸ ਆਰਡਰ ਹੀ ਆ ਗਿਆ, ਜਿਵੇਂ ਫਿਕਸ ਆ ਗਿਆ, ਟੁੱਟਮਾ ਨਹੀਂ ਕਿਸੇ ਪੱਖ ਤੋਂ ਹੈਗਾ। ਲੈ ਬੱਚਾ ਲਾ ਕੇ ਧਾਰਾਂ ਹੀ ਵੀ ਮਾਰਦੇ ਬਾਈ।
ਬੌਲਾ ਬੂਲਾ ਨਹੀਂ ਛੱਡਿਆ ਹੋਇਆ GuRi, ਐ ਪਈ ਆ, ਕੱਢਿਆ ਆਪਾਂ ਖਾਲੀ ਕਰੀ ਆ ਤੜਕੇ।
ਠੀਕ ਆ ਜੀ। ਤੇ ਆ ਗਈ ਜਾਨ ਵਾਲੀ, ਉੱਤੋਂ ਬਾਡੀ ਦੀ ਗੱਲ ਕਰ ਲਈਏ ਹਰੇਕ ਪੱਖ ਤੋਂ ਲਾਜਵਾਬ ਹੈ।
ਹਾਂ,
ਨਾਲ ਇਹਦੇ ਬੱਚੀ ਆ, ਤੇ ਧਾਰਾਂ ਆਪਾਂ ਤੁਹਾਨੂੰ ਇਹਦੀਆਂ ਵੀ ਮਾਰ ਕੇ ਦਿਖਾ ਦੇਣਾ, ਤਸੱਲੀ ਕਰਾ ਦਾਂਗੇ ਹਰੇਕ ਪੱਖ।
ਆਪ ਵੀ ਬੱਸੀ ਹੋਈ ਆ ਇਹ, ਦੂਜਾ ਸੂਆ ਛੇ ਦੰਦ ਹੀ ਆ ਮੈਨੂੰ ਲੱਗਦਾ।
ਸੂਆ ਦੂਜਾ, ਨਾਲ ਵੀ ਬੱਚੀ ਆ ਤੇ ਆਪ ਵੀ ਬੱਚੀ ਆ।
ਮਸ਼ੀਨੀ ਥਣ ਵੀ ਆ, ਹੱਥੀ ਚਬਾਈ ਵਾਲਾ ਥਣ ਵੀ ਹੈਗਾ, ਦੋਵੇਂ ਜਿਵੇਂ ਮਰਜ਼ੀ ਲਾਈ ਜਾਓ।
ਜਿਵੇਂ ਮਰਜ਼ੀ ਚੋ ਲਿਓ, ਗੁਰਪ੍ਰੀਤ ਕਹਿੰਦਾ ਇਹਨੂੰ ਚਾਹੇ ਮਸ਼ੀਨ ਤੇ ਲਾ ਲਿਓ ਚਾਹੇ ਹੱਥਾਂ ਨਾਲ ਚੋ ਲਿਓ, ਸਾਰੇ ਪਾਸੇ ਚੱਲੂ। ਡਬਲ ਸ਼ੇਡ ਆਈਟਮ ਹੀ ਆ ਇਹ। ਜਰਸੀ ਦਾ ਸੀਮਨ ਲਵਾ ਦਿਓ, ਬੱਚਾ ਜਰਸੀ ਦਾ ਚੰਗਾ ਪਾ ਦੂ ਕੌਫੀ ਕਲਰ ਦਾ। ਇਹ ਚਬਾਈ ਸੱਜਣੋ ਆਪਾਂ ਤੁਹਾਨੂੰ ਇਹਦੀ ਵੀ ਦਿਖਾ ਦੇਣਾ, ਚਬਾਈ ਇਹਦੀ ਵੀ ਫੁੱਲ ਮੋਟੀ ਆ ਗਈ ਤੇ ਆਰਡਰ ਤੇ ਨਾੜਾਂ ਨੂੜਾਂ ਵੀ ਫੁੱਲ ਆ ਗਈਆਂ।
ਨਾੜਾਂ ਨੂੜਾਂ ਦਿਖਾ ਦੀ ਮੜੀ ਆ ਗਰੀ।
ਅਗਲੇ ਥਣਾਂ ਚੋਂ ਵੀ ਮਾਰਦੇ ਬਾਈ ਆਰਡਰ। ਉਹੀ ਗੱਲ ਆ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਠੋਸ ਆ ਗਿਆ, ਚਬਾਈ ਹੈਗੀ ਆ, ਓਕੇ ਦੀ ਰਿਪੋਰਟ ਆ। ਤੇ ਆਰਡਰ ਤੇ ਮਾਰਦੇ ਛੱਡ ਦੇ ਬਾਈ, ਆਰਡਰ ਕੁਆਲਿਟੀ ਤੇ ਮਾਰਦੇ, ਨੇੜੇ ਲਾ ਕੇ ਐਨ ਦਿਖਾ ਦੇ ਸਮਾਰਕ। ਗਾਂ ਵਾਲੇ ਬੰਨੇ ਵੀ ਫੁੱਲ ਆਰਡਰ ਆ ਤੇ ਪਛਾਣ ਵਾਲੇ ਬੰਨੇ ਵੀ ਆਰਡਰ ਪੂਰਾ ਰੱਖਦੀ ਆ। ਤੇ ਥਣ ਦਾ ਸਾਈਜ਼ ਆ ਜਿਹੜਾ, ਸਾਈਜ਼ ਬਹੁਤ ਸੋਹਣਾ ਬਾਈ ਚਾਰੋਂ ਥਣਾਂ ਦਾ। ਤੇ ਹੁਣ ਮਾਰ ਦੇਗਾ ਰੀ ਹੀਫਰ ਤੇ। ਇਹਦੀ ਉਮਰ ਕਿੰਨੀ ਆ ਗੁਰਪ੍ਰੀਤ?
ਖੀਰੀ ਆ ਜੀ।
ਮੂੰਹੋਂ ਵੱਡੀ ਬੁੱਢੀ ਬਹੁਤ ਆ ਖੀਰੀ ਦੇ ਹਿਸਾਬ ਨਾਲ।
ਹਾਂਜੀ, ਹਾਂ, ਬਾਹਲੀ ਵੱਡੀ ਆ, ਗਾਂ ਜਿੱਡੀ ਆ ਜੀ।
ਤੋਰੀ ਬਾਈ ਖੋਲ ਕੇ।
ਇਹਦੀ ਮਾਂ ਵੀ ਆਪਣੇ ਕੋਲੇ ਆ, ਪਰ ਆਪਾਂ ਦਿਖਾਉਣੀ ਨਹੀਂ, ਜਿਹੜਾ ਲੈਣ ਆਊ ਉਹਨੂੰ ਦਿਖਾਵਾਂਗੇ।
ਠੀਕ ਆ ਗੱਲ, ਜਿਹੜਾ ਲੈਣ ਆਊ ਉਹਦੇ ਵਾਸਤੇ ਆਫਰ ਆ ਗੱਲੀ ਵੀ ਹੋਰ ਕਿਸੇ ਨੂੰ ਨਹੀਂ ਦੇਖਣ ਦਿੰਦੇ।
ਹਾਂਜੀ, ਹਾਂ, ਪੰਜ ਫੁੱਟ ਅੱਠ ਇੰਚ ਕੱਦ ਆ ਇਹਦੀ ਮਾਂ ਦਾ ਜੀ। ਹੁਣ ਕੋਲੇ ਖੜੀ ਆ ਮੇਰੇ ਇਸ ਟਾਈਮ, ਉਹਨੂੰ ਦਿਖਾ ਕੇ ਫੇਰ ਬੱਸੀ ਲੈ ਜੇ ਆਪਾਂ ਨੂੰ।
ਠੀਕ ਆ ਜੀ। ਕੱਦ ਕਾਠ ਫੁੱਲ ਆ ਗਿਆ ਤੇ ਕੱਦ ਦੇ ਹਿਸਾਬ ਨਾਲ ਕੱਲਾ ਕੱਦ ਨਹੀਂ ਹੈਗਾ, ਵਜਨ ਵੀ ਫੁੱਲ ਆ ਇਹ ਚ।
ਬਸ ਤਿਆਰ ਆ, ਬਸ ਟੀਕਾ ਭਰਾਉਣ ਦੇ ਕਾਬਲ ਆ ਜੀ ਬਸ।
ਆਪਾਂ ਲਵਾਇਆ ਤਾਂ ਨਹੀਂ? ਠੀਕ ਆ ਜੀ,
ਨਾ ਨਾ, ਹੁਣੀ ਉਤਰੀ ਆਪਣੇ ਕੋਲੇ ਜੀ, ਹੁਣੀ ਆਇਆ ਮਾਲ, ਕਈ ਗਾਵਾਂ ਆਈਆਂ ਫਾਰਮ ਚੋਂ, ਤੁਰਨਾ ਵੀ ਨਹੀਂ ਆਉਂਦਾ ਹਜੇ ਤੁਹਾਨੂੰ।
ਠੀਕ ਆ ਜੀ। ਆ ਟੀਕਾ ਠੀਕ ਆ ਬਾਈ ਕਹਿੰਦਾ ਇਹਦੇ ਅਜੇ ਭਰਾਇਆ ਨਹੀਂ, ਪਰ ਇੱਥੇ ਰੋਕ ਲਈ ਬਾਈ।
ਮੂੰਹ ਸਾਰੇ ਗੈਲੈਕਸੀ ਦੀ ਹੈ ਇਹ, ਪੀਡੀਐਫ ਗੈਲੈਕਸੀ ਦੀ ਹੈ ਜੀ ਆਪ ਇਹ।
Pdfa ਦੇ ਗੈਲੈਕਸੀ ਦੀ ਆ ਗਈ ਆਪ ਤੇ ਠੀਕ ਆ ਜੀ।
ਹਾਂਜੀ, ਡੀਐਨਏ ਕਰਾ ਲਵੇ ਕੋਈ।
ਵਜਨ ਵੀ ਫੁੱਲ ਆ ਗਿਆ, ਕੱਦ ਕਾਠ ਵੀ ਫੁੱਲ ਆ ਗਿਆ ਤੇ ਬਰੀਡ ਵੀ ਫੁੱਲ ਆ ਗਈ ਬੱਚੀ ਚ।
ਹਾਂ, ਫੁੱਲ ਬਰੀਡ ਦੀ ਹੈ ਜੀ।
ਥਣ ਸਿੰਗਲ ਚਾਰ ਨੇ ਇਹਦੇ।
ਹਾਂ, ਚਾਰ ਆ ਜਮਾ, ਕੋਈ ਸਾਂਖ ਫੋਟ ਨਹੀਂ ਹੈਗੀ।
ਆ ਲੈ ਚੱਲ ਬਈ ਇਹਨੂੰ। ਥਣ ਆ ਗਏ ਸਿੰਗਲ ਚਾਰ।
ਚਾਲੀ ਪਲੱਸ ਬੱਸੀ ਨਿਕਲੂ ਜੀ ਇਹ।
ਆਹ ਦੁੱਧ ਦਾ ਨਾ ਪਾਇਆ ਨਹੀਂ, ਆ ਰੱਸੀ ਪਾਈ ਹੋਈ ਸੀ ਆਦੇ ਗੁਰੀ।
ਤਲਿਆਰਾ ਪਾਇਆ ਨਹੀਂ ਕਦੇ ਹਨਾ?
ਲੈ ਦੁੱਧ ਦੰਦ ਦਿਖਾਈ ਇਹਦੇ।
ਠੀਕ ਹੈ ਗੱਲ। ਆ ਦੰਦ ਵੀ ਕਰਾ ਦੇ ਚੈੱਕ ਲੈ ਆ ਕਰੀ ਇੱਧਰਲੇ ਬੰਨੇ ਹੋਏ। ਗਾਦਣੇ ਦਿਖਾ ਦੇ ਵੀ ਬੱਚੀਆਂ ਜ਼ਿਆਦਾ ਸ਼ਰਾਰਤ ਕਰਦੀਆਂ ਹੁੰਦੀਆਂ ਨੇ।
ਨਾ ਬੱਚਾ ਜਮਾ ਬੱਚਾ ਗਾਂ ਜਿੱਡੀ ਆਪ ਮਾਂ ਨੂੰ ਘੱਟ ਨਹੀਂ ਰਹਿੰਦੀ।
ਦੰਦਾਂ 'ਚ ਆ ਗਈ, ਦੰਦਾਂ 'ਚ ਆ ਗਈ ਪਿਓਰ ਖੀਰੀ, ਕੱਦ ਬਿੱਡ, ਬਾਡੀ weight, ਨਸਲ, ਬਰੀਡ, ਕੁਆਲਿਟੀ ਉਹ ਸਾਰੀ ਤੁਹਾਡੇ ਸਾਹਮਣੇ ਆ। ਤਸੱਲੀ ਮੈਂ ਹਰੇਕ ਪੱਖ ਤੋਂ ਕਰਾਤੀ।
ਸਾਰਾ ਬਲਾ ਇਹਨਾਂ ਇਹਦਾ ਆਪਣੇ ਕੋਲ ਰਿਕਾਰਡ ਆ ਜੀ, ਇਹਦੀ ਸਿਸਟਰ ਵੀ ਆਪਣੇ ਕੋਲ। ਹੋਰ ਦੱਸ।
ਇੱਕ ਗੱਲ ਹੋਰ ਦੱਸ ਦੇਣਾ, ਜਿਵੇਂ ਆਹ ਨਾਲ ਵਾਲੀ ਗਾਂ ਖੜੀ ਆ, ਦੋਨਾਂ ਤੇ ਮਾਰੀ ਕੈਮਰਾ, ਗਾਂ ਜਿੱਡਾ ਕੱਦ ਇਹਦਾ ਹੁਣੀ ਆ ਗਿਆ।
ਹਾਂ, ਗਾਂ ਜਿੱਡਾ ਕੱਦ ਆ, ਗਾਂ ਜਿੱਡਾ ਕੱਦ ਆ, ਹਾਈਟ ਬਹੁਤ ਆ। ਇਹਨੂੰ
ਪੈਸੇ ਆਂਦਾ ਇਹਨਾਂ ਦਾ ਕਿਵੇਂ ਕਰਾਂ ਗੁਰਪ੍ਰੀਤ?
ਪੈਸੇ ਦਾ ਫੋਨ ਤੇ ਕਰਾਂਗੇ। ਕੁਛ ਕੁਛ ਕੋਈ ਚੀਜ਼ ਐ ਨਹੀਂ ਹੈਗਾ ਵੀ ਇਹਦੀ ਬਾਹਲੀ ਸੇਵਾ ਕਰਨੀ ਪਊ, ਟੀਕਾ ਧਰਾਉਣ ਦੀ ਕਾਬਲ ਆ ਬਸ।
ਆ ਵਜਨ ਆ ਗਿਆ ਪੂਰਾ, ਵਜਨ ਫੁੱਲ ਆ ਗਿਆ, ਪੇਟ ਵਾਲੀ ਬਣੂ ਵੱਛੀ।
ਹਾਂ,
ਤੇ ਕੱਦ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਨਾਲ ਵਾਲੀ ਗਾਂ ਜਿੱਡਾ ਆ ਗਿਆ ਹੁਣੀ।
ਹਾਂਜੀ,
ਤੇ ਆਪ ਆ ਗਈ Pdfa ਦੇ ਗਲੈਕਸੀ ਦੀ। ਨੰਬਰ ਬੋਲ ਦਿਓ ਜੀ।
ਨੰਬਰ ਹੈਗਾ ਆਪਣਾ ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ,
ਸਤਾਨਵੇਂ ਸੱਤ ਸੌ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਧੌਲਾ, ਜ਼ਿਲ੍ਹਾ ਬਰਨਾਲਾ।
ਬਾਈ ਗੁਰਪ੍ਰੀਤ ਤੋਂ ਇਹਨਾਂ ਚਾਰਾਂ ਚੋਂ ਜਿਹੜਾ ਵੀ ਨਗ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਖਰੀਦ ਕੇ ਲੈ ਜਿਓ। ਧੰਨਵਾਦ ਜੀ।